ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਬਾਈ ਉਹਨਾਂ ਦੀ ਸੀਟ ਜੋ ਸੱਠ ਦਿਨ ਗੈਰ ਹਾਜ਼ਰ ਰਹਿੰਦੇ ਆ ਤਾਂ ਉਹਨਾਂ ਦੀ ਸੀਟ ਰੱਦ ਹੋ ਸਕਦੀ ਹੈ, ਕਿਉਂਕਿ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਅੰਮ੍ਰਿਤਪਾਲ ਵੱਲੋਂ, ਪਰ ਉਹਨਾਂ ਦੀ ਸੁਣਵਾਈ ਹੁਣ ਇਹ ਜੋ ਪੱਚੀ ਫਰਵਰੀ ਨੂੰ ਹੋਣ ਜਾ ਰਹੀ ਆ, ਕਿਉਂਕਿ ਸਮਾਂ ਅੱਗੇ ਜੋ ਦਿੱਤਾ ਜਾ ਰਿਹਾ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਉਹਨਾਂ ਨੇ ਪਟੀਸ਼ਨ ਪਾਈ ਸੀ ਹਾਰਡ ਹਾਈ ਕੋਰਟ ਦੇ ਵਿੱਚ ਤੇ ਜੋ ਉਹਨਾਂ ਦੀ ਸੰਸਦ ਦੇ ਵਿੱਚ ਉਹਨਾਂ ਦੀ ਗੱਲਬਾਤ ਹੋ ਸਕੇ, ਕਿਉਂਕਿ ਲੋਕ ਸਭਾ ਦੇ ਵਿੱਚ ਜਦੋਂ ਦੇ ਇਹ ਡਿਬਰੂਗੜ੍ਹ ਦੇ ਵਿੱਚ ਜਿਵੇਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਗਾ ਤੇ ਖਡੂਰ ਸਾਹਿਬ ਤੋਂ ਜਿੱਤੇ ਹੋਏ ਐਮਪੀ ਨੂੰ, ਤਾਂ ਹੁਣ ਇਹ ਗੱਲ ਇੰਨੀ ਕੁ ਆ ਗਈ ਜੋ ਇਹਨਾਂ ਨੂੰ ਸਮਾਂ ਅੱਗੇ ਵਧਾ ਦਿੱਤਾ ਗਿਆ ਅੰਮ੍ਰਿਤਪਾਲ ਸਿੰਘ ਦਾ। ਤਾਂ ਗੱਲ ਹੁਣ ਜੇ ਗੱਲ ਕਰੀਏ ਸਰਕਾਰਾਂ ਦੀ, ਕਿਉਂਕਿ ਇੱਕ ਚਾਰੇ ਪਾਸੋਂ ਅੰਮ੍ਰਿਤਪਾਲ ਦੇ ਰਸਤੇ ਬੰਦ ਕੀਤੇ ਜਾ ਰਹੇ ਆ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਜੇ, ਕਿਉਂਕਿ ਜਦੋਂ ਹੀ ਅੰਮ੍ਰਿਤਪਾਲ ਦੀ ਕੋਈ ਗੱਲ ਚੱਲਦੀ ਹੈ, ਕੋਈ ਨਾ ਕੋਈ ਮੁੱਦਾ ਮੂਹਰੇ ਰੱਖਿਆ ਜਾਂਦਾ, ਕੋਈ ਨਾ ਕੋਈ ਇਹਦੇ ਉੱਪਰ ਆਰੋਪ ਲਾ ਦਿੱਤਾ ਜਾਂਦਾ। ਜੋ ਗੁਨਾਹ ਕੀਤਾ ਵੀ ਨਹੀਂ ਅੰਮ੍ਰਿਤਪਾਲ ਨੇ, ਉਹ ਗੁਨਾਹ ਦਾ ਗੁਨਾਹਗਾਰ ਵੀ ਅੰਮ੍ਰਿਤਪਾਲ ਨੂੰ ਠਹਿਰਾਉਂਦੇ ਆ, ਕਿਉਂਕਿ ਜਿਹੜਾ ਐਨਐਸਏ ਲੱਗਿਆ ਗਿਆ ਸੀ ਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਦੀ ਨਵੀਂ ਪਾਰਟੀ ਬਣਨ ਜਾ ਰਹੀ ਸੀ, ਜਿਹਦਾ ਨਾਮ ਕਿ ਅਕਾਲੀ ਦਲ ਵਾਰਸ ਪੰਜਾਬ ਦੇ, ਤਾਂ ਜਦੋਂ ਨਵੀਂ ਪਾਰਟੀ ਦਾ ਆਗਾਜ਼ ਹੋਇਆ ਤਰਤ ਤੁਰੰਤ ਇਹਨਾਂ ਨੂੰ ਜਦੋਂ ਪਤਾ ਲੱਗਿਆ ਉਹਦੇ ਉੱਪਰ ਯੂਏਪੀਏ ਲਾਇਆ ਗਿਆ, ਕਿਉਂਕਿ ਜਦੋਂ ਐਨਐਸਏ ਲਾਈ ਗਈ ਸੀ ਤਾਂ ਉਦੋਂ ਇਹਨਾਂ ਦਾ ਯੂਏਪੀਏ ਕਿੱਥੇ ਗਿਆ ਸੀ, ਜੋ ਕਿ ਗੁਰਪ੍ਰੀਤ ਨਾਂ ਦਾ ਇੱਕ ਸ਼ਖਸ, ਹਰੀ ਨਾਂ ਦਾ ਗੁਰਪ੍ਰੀਤ ਸਿੰਘ ਆ ਜੋ, ਉਹਦਾ ਇੱਕ ਹੱਤਿਆ ਦਾ ਕੇਸ ਵੀ ਲਾ ਦਿੱਤਾ ਜਾਂਦਾ, ਜੋ ਗੁਨਾਹ ਕੀਤਾ ਨਹੀਂ ਅੰਮ੍ਰਿਤਪਾਲ ਤੇ, ਬੇਗੁਨਾਹ ਤੇ ਆਪਾਂ ਕਹਿੰਦੇ ਆ ਜਿਵੇਂ ਕਹਿੰਦੇ ਆ ਜੇਲ੍ਹ ਦੇ ਵਿੱਚ ਰਾਜਸਥਾਨ ਦੀ ਜੇਲ੍ਹ ਆ ਜੋ ਉੱਥੇ ਰੱਖਿਆ ਹੋਇਆ ਬੰਦੀ ਬਣਾ ਕੇ, ਤਾਂ ਉਹਦੇ ਉੱਪਰ ਜੋ ਜੀ ਕਰਦਾ ਉਹ ਸਿੱਧ ਹੁੰਦੇ ਆ। ਕਿਉਂਕਿ ਗੱਲ ਇੰਨੀ ਕੁ ਆ ਗਈ, ਜਦੋਂ ਦੀ ਅੰਮ੍ਰਿਤਪਾਲ ਦੀ ਸਰਕਾਰ ਆਈ ਆ ਉਦੋਂ ਦੀ ਇਹ ਦੋਨੇ ਸਰਕਾਰਾਂ ਨੂੰ ਐਂ ਭਾਜੜ ਪੈ ਰਹੀ ਆ, ਕਿਉਂਕਿ ਉਹਦਾ ਕਾਫਲਾ ਦੇਖ ਕੇ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਬਹੁਤ ਵੱਡੀ ਲੀਡ ਹੋ ਜਾਂਦੀ ਆ, ਜੋ ਇੰਨੇ ਲੋਕ ਉਹਦੇ ਨਾਲ ਜਿਵੇਂ ਆਪਾਂ ਕਹੀਏ ਸੋਲਾਂ ਲੱਖ ਵੋਟਾਂ ਦੇ ਵਿੱਚੋਂ ਪੰਜ ਲੱਖ ਵੋਟ ਮੰਗੂ ਅੰਮ੍ਰਿਤਪਾਲ ਨੂੰ ਪਈ ਸੀ, ਚਾਰ ਲੱਖ ਸਤਾਨਵੇਂ ਹਜ਼ਾਰ ਵੋਟ। ਤਾਂ ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਸਿੰਘ ਇੱਕ ਜਿੱਤੇ ਹੋਏ ਐਮਪੀ ਆ, ਤਾਂ ਉਹਨੂੰ ਐਨਐਸਏ ਲਾ ਕੇ ਯੂਏਪੀਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਵੀ ਗੱਲ ਇੰਨੀ ਕੁ ਆ, ਜਦੋਂ ਅੰਮ੍ਰਿਤਪਾਲ ਦੀ ਕੋਈ ਸੁਣਵਾਈ ਹੋਣ ਜਾ ਰਹੀ ਹੁੰਦੀ ਆ ਉਦੋਂ ਹੀ ਇਹਨਾਂ ਦੇ ਉੱਪਰ ਕੋਈ ਨਾ ਕੋਈ ਆਰੋਪ ਕਿਉਂ ਲੱਗਦਾ? ਕਿਉਂਕਿ ਜਿਵੇਂ ਹੁਣ ਇਹ ਸੰਸਦ ਦੇ ਵਿੱਚ ਇਹ ਗੱਲਬਾਤ ਨਹੀਂ ਕਰ ਸਕੇ, ਤੋ ਜੋ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਪਰ ਉਧਰੋਂ ਵੀ ਰਾਹਤ ਨਹੀਂ ਮਿਲੀ ਅੰਮ੍ਰਿਤਪਾਲ ਨੂੰ, ਸਮਾਂ ਅੱਗੇ ਵਧਾ ਦਿੱਤਾ ਗਿਆ। ਇਹ ਦੇਖਣਾ ਬਣਦਾ ਵੀ ਕੀ ਇਹ ਦੁਬਾਰਾ ਚੋਣ, ਜਿਵੇਂ ਇਹ ਮੈਂਬਰਸ਼ਿਪ ਰੱਦ ਹੁੰਦੀ ਹੈ, ਦੁਬਾਰਾ ਚੋਣ ਹੋਣਗੇ ਜਾਂ ਕੀ ਹੋਣਾ, ਕਿਉਂਕਿ ਉਹ ਸੰਸਦ ਦੇ ਵਿੱਚੋਂ ਸਾਰੀ ਗੱਲਬਾਤ ਪੂਰੀ ਜਾਣਕਾਰੀ ਜਦੋਂ ਆਊਗੀ ਆਪਾਂ ਤੁਰੰਤ ਤੁਹਾਡੇ ਨਾਲ ਸਾਂਝੇ ਕਰਾਂਗੇ ਵਿਚਾਰ। ਜੋ ਹੁਣ ਇਹ ਮਾਮਲਾ ਛਿੜਿਆ ਪਿਆ ਅੰਮ੍ਰਿਤਪਾਲ ਨੂੰ ਲੈ ਕੇ, ਕਿਉਂਕਿ ਜਦੋਂ ਹੀ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਆਰੋਪ ਲੱਗਦਾ, ਕੋਈ ਨਾ ਕੋਈ ਅੜਿੱਕ ਦਿੱਕਤ ਜ਼ਰੂਰ ਲੱਗਦੀ ਆ।
ਕਿਉਂਕਿ ਅੰਮ੍ਰਿਤਪਾਲ ਦੇ ਕਿਉਂ ਦੁਸ਼ਮਣ ਬਣੀਆਂ ਹੋਈਆਂ ਸਰਕਾਰਾਂ, ਅੰਮ੍ਰਿਤਪਾਲ ਨੂੰ ਹੀ ਕਿਉਂ ਨਹੀਂ ਬਾਹਰ ਆਉਣ ਦਿੱਤਾ ਜਾਂਦਾ? ਜਿਹੜੇ ਕਿ ਹੁਣ ਜੇ ਗੱਲ ਕਰੀਏ ਰਾਮ ਰਹੀਮ, ਇੱਕ ਜੋ ਬਲਾਤਕਾਰੀ, ਉਹਨੂੰ ਪੈਰੋਲ ਮਿਲੀ ਹੈ ਸਾਲ ਦੇ ਵਿੱਚ ਬਾਰਾਂ ਵਾਰੀ, ਤੇ ਇਹ ਮੀਡੀਆ ਵਾਲਿਆਂ ਨੇ ਵੀ ਦੱਸਿਆ ਗਿਆ ਆ ਦਸ ਕੁ ਦਿਨ ਪਹਿਲਾਂ ਵੀ ਹੁਣ ਪੈਰੋਲ ਮਿਲੀ ਸੀ ਮਹੀਨੇ ਦੀ, ਤੀਹ ਦਿਨਾਂ ਦੀ। ਤਾਂ ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਕੋਈ ਉਹਦੇ ਵਾਸਤੇ ਅੱਡ ਕਾਨੂੰਨ ਥੋੜ੍ਹੀ ਹੈ। ਜਦੋਂ ਉਹਨਾਂ ਨੂੰ ਤੁਸੀਂ ਬਲਾਤਕਾਰੀਆਂ ਨੂੰ ਦੇ ਸਕਦੇ ਆ ਪੈਰੋਲ, ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲ ਰਹੀ ਪੈਰੋਲ? ਗੱਲ ਹੁਣ ਇੰਨੀ ਕੁ ਆ ਬਈ, ਜੋ ਅੰਮ੍ਰਿਤਪਾਲ ਨਾਲ ਇਕੱਲੀ ਬਹੁਤ ਨਾਇਨਸਾਫੀ ਹੋ ਰਹੀ ਆ, ਤਾਂ ਜੋ ਕਿ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਆ, ਪਰ ਨਹੀਂ, ਉਧਰੋਂ ਉਹਨਾਂ ਨੂੰ ਰਾਹਤ ਨਹੀਂ ਮਿਲੀ, ਕਿਉਂਕਿ ਉਹਨਾਂ ਨੂੰ ਸਮਾਂ ਅੱਗੇ ਵਧਾ ਦਿੱਤਾ ਗਿਆ। ਜੋ ਹੁਣ ਦੱਸਿਆ ਗਿਆ ਵੀ ਪੱਚੀ ਫਰਵਰੀ ਨੂੰ ਇਹ ਸੁਣਵਾਈ ਹੋਣ ਜਾ ਰਹੀ ਆ, ਜਿਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਵੀ ਉਹਨਾਂ ਦੇ ਹੱਕ ਦੇ ਵਿੱਚ ਇਹ ਹਾਈ ਕੋਰਟ ਕੀ ਫੈਸਲਾ ਕਰਦਾ, ਕਿਉਂਕਿ ਜਿਹੜੇ ਹਿਸਾਬ ਨਾਲ ਵਿਵਾਦ ਉਹ ਜਦੋਂ ਦੀ ਇਹ ਸਰਕਾਰ ਬਣੀ ਆ, ਅੰਮ੍ਰਿਤਪਾਲ ਜਦੋਂ ਦੇ ਐਮਪੀ ਜਿੱਤੇ ਹੋਏ ਆ, ਉਦੋਂ ਦੇ ਹੀ ਕੋਈ ਨਾ ਕੋਈ ਉਹਦੇ ਉੱਪਰ ਦੋਸ਼ ਲੱਗ ਜਾਂਦਾ। ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ, ਜਦੋਂ ਇਹਨਾਂ ਨੂੰ ਭਿਣਕ ਲੱਗੀ ਵੀ ਕੋਈ ਨਵੀਂ ਪਾਰਟੀ ਆਗਾਜ਼ ਹੋਣ ਜਾ ਰਿਹਾ ਹੈਗਾ, ਅੰਮ੍ਰਿਤਪਾਲ ਉਸ ਜੋ ਪਾਰਟੀ ਦੇ ਮੈਂਬਰ ਬਣਨਗੇ, ਤੁਰੰਤ ਕੋਈ ਨਾ ਕੋਈ ਉਹਦੇ ਉੱਪਰ ਕੇਸ ਲਾ ਦਿੱਤਾ ਜਾਂਦਾ ਯੂਏਪੀਏ। ਕਿਉਂਕਿ ਜਦੋਂ ਐਨਐਸਏ ਲਾਇਆ ਗਿਆ ਸੀ ਤਾਂ ਉਦੋਂ ਇਹਨਾਂ ਦਾ ਯੂਏਪੀਏ ਯਾਦ ਨਹੀਂ ਆਇਆ ਵੀ ਹੁਣ ਕੋਈ ਅਸੀਂ ਹੋਰ ਵੀ ਧਾਰਾ ਲਾਉਣੀ ਹੈ। ਕੋਈ ਨਾ ਕੋਈ ਆਪਦੇ ਕੋਲੋਂ ਕੇਸ ਨਾ ਘੜ ਕੇ ਲਾ ਦਿੰਦੇ ਆ ਅੰਮ੍ਰਿਤਪਾਲ ਤੇ, ਕਿਉਂਕਿ ਉਹਨੂੰ ਫਸਾਇਆ ਜਾਂਦਾ ਵੀ ਜੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਆਉਂਦਾ ਕਿਸੇ ਵੀ ਤਰੀਕੇ ਨਾਲ ਉਹਨੂੰ ਕੋਈ ਨਾ ਕੋਈ ਆਰੋਪ ਲਾ ਕੇ ਅਸੀਂ ਫਸਾ ਦਈਏ, ਕਿਉਂਕਿ ਜੇ ਸਰਕਾਰ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੀ ਆਉਂਦੀ ਆ ਤਾਂ ਉਹਨੇ ਪੰਜਾਬ ਦੇ ਮੁੱਦੇ ਰੱਖਣੇ ਆ, ਨਸ਼ਾ ਮੁਕਤ ਹੋ ਜੂ, ਪੰਜਾਬ ਦੀ ਗੱਲ ਕਰਨੀ ਆ, ਨਸ਼ਾ ਤੇ ਰੋਕ ਲੱਗ ਜੂ। ਜਿਹੜਾ ਸਰਕਾਰਾਂ ਹੁਣ ਵੇਚਦੀਆਂ, ਜਿਹੜਾ ਚਿੱਟਾ ਬਾਰਡਰ ਤੋਂ ਲੰਘ ਕੇ ਆਉਂਦਾ, ਕੋਈ ਉਹ ਮਾਮੂਲੀ ਗੱਲ ਨਹੀਂ ਹੈਗੀ। ਜੇ ਬਾਰਡਰ ਤੋਂ ਉੱਥੋਂ ਲੰਘਦਾ, ਕੌਣ ਲੰਘਾਉਂਦਾ? ਸਰਕਾਰਾਂ ਲੰਘਾਉਂਦੀਆਂ। ਜੇ ਕੋਈ ਪੰਜਾਬ ਦੇ ਵਿੱਚ ਜਿਹੜਾ ਅੱਤਿਆਚਾਰ ਗੈਂਗਸਟਰ ਵੱਧ ਰਹੇ ਆ, ਸਾਡੇ ਜਿਹੜੇ ਨੌਜਵਾਨ ਗੈਂਗਸਟਰ ਬਣ ਰਹੇ ਆ ਤੇ ਇੱਧਰ ਲੋਕਾਂ ਦੀਆਂ ਜਾਨਾਂ ਸ਼ਰੇਆਮ ਗੋਲੀਆਂ ਮਾਰ ਰਹੇ ਆ, ਉਹ ਕਿਹਦਾ ਕਰਕੇ ਹੋ ਰਿਹਾ? ਸਰਕਾਰਾਂ ਦਾ ਕਰਕੇ। ਕਿਉਂਕਿ ਤਿੰਨ ਸੌ ਤੋਂ ਜ਼ਿਆਦਾ ਗੈਂਗਸਟਰ ਦੱਸੇ ਗਏ ਜਿਹੜੇ ਜਿਹੜਾ ਹੁਣ ਗੱਲ ਕਰੀਏ ਲੋਰੈਂਸ ਬਿਸ਼ਨੋਈ ਦਾ ਇੱਕ ਸਾਥੀ, ਜਿਹੜਾ ਕਿ ਦਿੱਲੀ ਪੁਲਿਸ ਨੇ ਪੈਰ ਤੇ ਗੋਲੀ ਮਾਰ ਕੇ ਗ੍ਰਿਫਤਾਰ ਕੀਤਾ ਸੀਗਾ, ਉਹਨੇ ਦੱਸੇ ਸੀ ਸਾਰੀ ਗੱਲਬਾਤ, ਕਹਿੰਦਾ ਤਿੰਨ ਸੌ ਅਸੀਂ ਮੌਜੂਦ ਆ, ਜਿਹੜਾ ਕਿ ਮੈਂ ਲੋਰੈਂਸ ਬਿਸ਼ਨੋਈ ਨਾਲ ਵੀ ਮੈਨੂੰ ਤਿੰਨ ਮਹੀਨਿਆਂ ਤੋਂ ਜ਼ਿਆਦਾ ਸਮਾਂ ਹੋ ਗਿਆ, ਪਰ ਇਹ ਤਿੰਨ ਸੌ ਗੈਂਗਸਟਰ ਦੱਸੇ ਗਏ ਉਹਨੇ ਜਦੋਂ ਉਹਦੇ ਪੈਰ ਤੇ ਗੋਲੀ ਮਾਰ ਕੇ ਗ੍ਰਿਫਤਾਰ ਕੀਤਾ ਦਿੱਲੀ ਪੁਲਿਸ ਨੇ। ਵੀ ਇੰਨਾ ਪੰਜਾਬ ਦੇ ਵਿੱਚ ਜੋ ਅੱਤਿਆਚਾਰ ਵੀ ਹੋ ਰਿਹਾ, ਸਾਡੇ ਜਿਹੜੇ ਨੌਜਵਾਨ ਨਸ਼ਿਆਂ ਦੇ ਨਾਲ ਮਰ ਰਹੇ ਆ, ਕਿਉਂਕਿ ਚਿੱਟਾ ਬਹੁਤ ਬੇਆਮ ਹੋ ਗਿਆ ਜਦੋਂ ਦੀ ਇਹ ਸਰਕਾਰ ਆਈ ਹੈ ਸੀਐਮ ਭਗਵੰਤ ਮਾਨ ਦੀ, ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਪਰ ਨਹੀਂ ਬਾਹਰ ਆਉਣ ਦਿੰਦੇ। ਚਲੋ ਜੀ, ਜੋ ਹਾਈ ਕੋਰਟ ਦਾ ਫੈਸਲਾ ਹੁਣ ਇਹ ਪੱਚੀ ਜਨਵਰੀ ਜੋ ਪੱਚੀ ਫਰਵਰੀ ਨੂੰ ਰੱਖਿਆ ਗਿਆ ਗਾ, ਦੇਖਦੇ ਆ ਕੀ ਕਹਿਣਾ ਕੋਰਟ ਦਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।